ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਜਿਹੜੇ ਸਿੱਖਾਂ ਉੱਤੇ ਨਸਲੀ ਹਮਲੇ ਹੋ ਰਹੇ ਨੇ ਅਮਰੀਕਾ ਦੇ ਵਿੱਚ, ਇਹਨਾਂ ਬਾਰੇ। ਇਹ ਹਮਲੇ ਕਾਫੀ ਚਿਰ ਤੋਂ ਸਿੱਖਾਂ ਦੇ ਉੱਤੇ ਹੋ ਰਹੇ ਨੇ। ਇਹ ਹਮਲੇ ਅਸਲ 'ਚ ਉਦੋਂ ਦੇ ਹੋ ਰਹੇ ਨੇ ਜਦੋਂ ਦੇ ਸਿੱਖ ਅਮਰੀਕਾ 'ਚ ਜਾਣ ਲੱਗੇ ਨੇ। ਕੋਈ ਨਵੀਂ ਗੱਲ ਨਹੀਂ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਜਿੱਲੇ ਗਿਆਰਾਂ ਸਤੰਬਰ ਦੇ ਹਮਲੇ ਹੋਏ ਨੇ, ਉਸ ਤੋਂ ਬਾਅਦ ਇਹ ਜਿਹੜੇ ਨਸਲੀ ਹਮਲੇ ਨੇ, ਇਹਨਾਂ 'ਚ ਤੇਜ਼ੀ ਤੇ ਸਿੱਖਾਂ ਦੇ ਖਿਲਾਫ ਜਿਹੜੀ ਨਫ਼ਰਤ ਹੈ ਉਹ ਵੱਧ ਗਈ ਹੈ। ਇਹ ਇੱਕ ਇਹ ਇੱਕ ਸੱਚ ਹੈ ਜਿਹਨੂੰ ਝੁਠਲਾਇਆ ਨਹੀਂ ਜਾ ਸਕਦਾ। ਪਰ ਅਸੀਂ ਇਹ ਹਮਲੇ ਦੇਖੇ ਨੇ ਦਸਾਂ ਸਾਲਾਂ ਵਿੱਚ ਕਿਵੇਂ ਹਮਲੇ ਤੋਂ ਬਾਅਦ ਹਮਲੇ ਤੋਂ ਬਾਅਦ ਹਮਲਾ ਹੋ ਹੀ ਜਾਂਦਾ ਹੈ। ਤੇ ਜਿਹੜਾ ਸਿੱਖ ਪੰਥ ਹੈ, ਤੇ ਖਾਸ ਕਰਕੇ ਹੁਣ ਮੈਂ ਗੱਲ ਕਰੂੰਗਾ ਜਿਹੜੇ ਅਮਰੀਕਾ ਦੇ ਵਾਸੀ ਨੇ ਸਿੱਖ, ਉਹਨਾਂ ਦਾ ਜਿਹੜੇ ਉਹਨਾਂ ਦੇ ਸਿਆਸੀ ਉੱਥੇ ਦੇ ਅਮਰੀਕਾ ਦੇ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ, ਉਹਨਾਂ ਨੇ ਉੱਥੇ ਦੇ ਸਿੱਖਾਂ ਨੂੰ ਕੰਪਲੀਟਲੀ ਬਿਲਕੁਲ ਫੇਲ ਕਰ ਦਿੱਤਾ, ਕਿਉਂਕਿ ਅਸੀਂ ਕਾਫੀ ਕੁਝ ਸੁਣਿਆ, ਉਹ ਹੱਲੇ ਤੱਕ ਉਹ ਬਾਰ-ਬਾਰ ਇਹੀ ਪ੍ਰਚਾਰ ਕਰੀ ਜਾਂਦੇ ਨੇ। ਇੱਕ ਹਮਲਾ ਹੁੰਦਾ ਸਿੱਖਾਂ ਦੇ ਉੱਤੇ ਨਸਲੀ, ਦੂਜਾ ਹਮਲਾ ਹੁੰਦਾ, ਫਿਰ ਤੀਜਾ, ਫਿਰ ਹੁੰਦੇ ਰਹਿੰਦੇ ਨੇ। ਤੇ ਉਹ ਜਿਹੜੀ ਉੱਥੇ ਦੀਆਂ ਜਿੰਨੀਆਂ ਵੀ ਉੱਥੇ ਦੀਆਂ ਪ੍ਰਬੰਧਕ ਕਮੇਟੀਆਂ ਨੇ, ਜਿੰਨੀਆਂ ਵੀ ਉੱਥੇ ਦੀਆਂ ਧਾਰਮਿਕ ਸੰਸਥਾਵਾਂ ਨੇ ਤੇ ਇਹ ਨੇ, ਉਹਨਾਂ ਦਾ ਬਸ ਇੱਕ ਹੀ ਜਵਾਬ ਆ ਰਿਹਾ ਜੀ, ਉਹ ਅਸੀਂ ਮੁਸਲਮਾਨ ਨਹੀਂ ਹੈਗੇ, ਸਾਨੂੰ ਮੁਸਲਮਾਨਾਂ ਦੇ ਭੁਲੇਖੇ ਕੁੱਟ ਮਾਰਿਆ ਜਾ ਰਿਹਾ। ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਇਹ ਜਿਹੜੇ ਨਸਲੀ ਹਮਲੇ ਸਿੱਖਾਂ ਤੇ ਹੋ ਰਹੇ ਨੇ, ਇਹ ਉਹ ਲੋਕ ਕਰ ਰਹੇ ਨੇ ਜਿਹੜੇ ਰੰਗ ਪ੍ਰਸਤ ਨੇ, ਜੋ ਰੰਗ ਚਿੱਟੇ ਚਮੜੇ ਤੱਕ ਜਿਨ੍ਹਾਂ ਦੀ ਵਿਚਾਰਧਾਰਾ ਸੀਮਿਤ ਹੈ, ਜਿਨ੍ਹਾਂ ਦੀ ਨਫ਼ਰਤ ਚਮੜੇ ਦੇ ਰੰਗ ਤਾਈਂ ਸੀਮਿਤ ਹੈ। ਮੈਂ ਬੇਨਤੀ ਕਰਾਂ, ਸਾਨੂੰ ਇਹ ਸਮਝਣ ਦੀ ਲੋੜ ਹੈ। ਬਾਹਮਣਵਾਦ ਦੀ ਜਨਮ ਦਿੱਤੀ ਹੋਈ ਇਹ ਵਿਚਾਰਧਾਰਾ ਸੁਪਰੀਮਿਸਟ, ਜਿਹਨੂੰ ਹਿਟਲਰ ਨੇ ਮੰਨਿਆ, ਇਹ ਉਹ ਵਿਚਾਰਧਾਰਾ ਦੇ ਧਾਰਨੀ ਲੋਕ ਨੇ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜਿੰਨੀ ਵਾਰ ਮਰਜ਼ੀ ਇਹਨਾਂ ਨੂੰ ਕਹੀ ਜਾਓ ਵੀ ਅਸੀਂ ਮੁਸਲਮਾਨ ਨਹੀਂ, ਏਦਾਂ ਨਹੀਂ ਵੀ ਤੁਹਾਡੇ ਨਹੀਂ ਮੁਸਲਮਾਨ ਹੋਣ ਨਾਲ ਇਹਨਾਂ ਨੇ ਤੁਹਾਡੇ ਤੇ ਨਹੀਂ ਹਮਲਾ ਕਰਨਾ, ਕਿਉਂਕਿ ਉਹ ਫਿਰਕਾ ਪ੍ਰਸਤ ਲੋਕ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਮੁਸਲਮਾਨ ਨਹੀਂ ਹੋ। ਉਹ ਤੁਹਾਡੀ ਰੰਗ ਦੇ ਨਾਲ ਉਹ ਸਿਰਫ ਚਿੱਟੇ ਚਮੜੇ ਨੂੰ ਦੇਖਣਾ ਚਾਹੁੰਦੇ ਨੇ। ਮੈਂ ਬੇਨਤੀ ਕਰਾਂ, ਸਭ ਤੋਂ ਵੱਡਾ ਕਾਰਨ ਇਹ ਜਿਹੜੇ ਹਮਲੇ ਬਾਰ-ਬਾਰ ਵੱਧ ਰਹੇ ਨੇ, ਘਟ ਨਹੀਂ ਰਹੇ, ਵੱਧ ਰਹੇ ਨੇ, ਮੈਂ ਬੇਨਤੀ ਕਰਾਂ, ਇਹਨਾਂ ਦੇ ਮਗਰ ਸਭ ਤੋਂ ਵੱਡਾ ਕਾਰਨ ਹੈ ਸਿੱਖਾਂ ਦਾ ਜਿਹੜਾ ਕਿ ਅਮਰੀਕਾ ਦਾ ਵਿਧਾਨਿਕ ਢਾਂਚਾ ਹੈ ਤੇ ਕਾਨੂੰਨ ਹੈ, ਉਸ ਨੂੰ ਨਾ ਸਮਝਣਾ ਸਭ ਤੋਂ ਵੱਡਾ ਕਾਰਨ ਹੈ। ਕਿਉਂਕਿ ਜਿਹੜੀ ਸਿੱਖੀ ਵਿਚਾਰਧਾਰਾ ਹੈ, ਸਿੱਖੀ ਵਿਚਾਰਧਾਰਾ ਜਿਹੜੀ ਹੈ ਆਤਮ ਨਿਰਭਰਤਾ ਦੀ, ਉਹ ਅਮਰੀਕਾ ਦੇ ਕਨਸਟੀਟਿਊਸ਼ਨ ਵਿੱਚ ਹੈ। ਅਮਰੀਕਾ ਦਾ ਜਿਹੜਾ ਦਸ ਅਮੈਂਡਮੈਂਟ ਨੇ, ਉਹਨਾਂ ਵਿੱਚੋਂ ਜਿਹੜੀ ਸੈਕੰਡ ਅਮੈਂਡਮੈਂਟ ਹੈ, ਉਹ ਸਪਸ਼ਟ ਕਰਦੀ ਹੈ ਕਿ ਹਰ ਇੱਕ ਨਾਗਰਿਕ ਨੂੰ ਜਿਹੜਾ ਅਮਰੀਕਾ ਦਾ ਰਹਿਣ ਵਾਲਾ, ਉਹਨੂੰ ਤਿਆਰ ਬਰ ਤਿਆਰ ਤਿਆਰ ਬਰ ਤਿਆਰ ਰਹਿਣ ਦੀ ਪੂਰੀ ਇਜਾਜ਼ਤ ਹੈ। ਇਹ ਹੀ ਨਹੀਂ, ਮੈਂ ਬੇਨਤੀ ਕਰਾਂ ਸੰਗਤਾਂ ਦੇ ਚਰਨਾਂ ਵਿੱਚ, ਉਹਨਾਂ ਨੂੰ ਉਹਨਾਂ ਦੇ ਵਿਧਾਨਕ ਤੌਰ ਤੇ ਇੰਨੀ ਖੁੱਲ੍ਹ ਦਿੱਤੀ ਗਈ ਹੈ ਕਿ ਜੇ ਬੰਦਾ ਆਪਣੀ ਆਤਮ ਰਕਸ਼ਾ ਦੇ ਲਈ ਕਿਸੇ ਨੂੰ ਗੱਡੀ ਵੀ ਚੜ੍ਹਾ ਦਿੰਦਾ ਹੈ, ਉਹ ਵੀ ਜਾਇਜ਼ ਉਹਨਾਂ ਦੇ ਵਿਧਾਨ ਵਿੱਚ ਲਿਖਿਆ ਗਿਆ ਹੈ। ਇਹ ਸਿੱਖੀ ਦੀ ਵਿਚਾਰਧਾਰਾ ਉਹਨਾਂ ਨੇ ਆਪਣੇ ਵਿਧਾਨ ਵਿੱਚ ਲਾਗੂ ਕੀਤੀ ਹੈ ਤੇ ਅੱਜ ਤੱਕ ਸਾਡੇ ਲੋਕਾਂ ਨੂੰ ਸਮਝ ਨਹੀਂ ਆਈ। ਸਾਡੇ ਲੋਕ ਉਹੀ ਬੇਵਕੂਫਾਂ ਵਾਲੀਆਂ ਗੱਲਾਂ ਕਰ ਰਹੇ ਨੇ ਜੀ, ਅਸੀਂ ਮੁਸਲਮਾਨ ਨੇ, ਸਾਨੂੰ ਮਾਰੋ ਨਾ, ਅਸੀਂ ਐਦਾਂ ਆ, ਸਿੱਖਾਂ ਤੇ ਮੁਸਲਮਾਨਾਂ ਵਿੱਚ ਫਰਕ ਹੈ। ਉਹ ਜਿਹੜੇ ਨਸਲ ਪ੍ਰਸਤ ਲੋਕ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ। ਤੇ ਮੈਂ ਬੇਨਤੀ ਕਰਾਂ, ਤੇ ਇੱਕ ਤੇ ਇਹ ਹੋ ਗਿਆ, ਇੱਕ ਤੇ ਇਹ ਖੱਬੇ ਪੱਖੀ ਗੰਦੀ ਭੈੜੀ ਸੋਚ ਜਿਹੜੀ ਆਪਣੇ ਗੁਰਦੁਆਰਿਆਂ ਵਿੱਚ ਲੋਕ ਬਾਰ-ਬਾਰ ਪ੍ਰਚਾਰ ਕਰ ਰਹੇ ਨੇ, ਅਸੀਂ ਸੁਣ ਹੀ ਲਿਆ। ਹੁਣ ਮੈਂ ਬੇਨਤੀ ਕਰਾਂ, ਆ ਜਿੰਨੇ ਕੁ ਘਟੀਆ ਲੀਡਰਸ਼ਿਪ ਇੰਡੀਆ ਤੋਂ ਆਉਂਦੀ ਆ, ਉਹ ਤੇ ਤੁਸੀਂ ਦੇਖ ਹੀ ਲਿਆ। ਹੁਣ ਉਹਦਾ ਹੀ ਉਹਨਾਂ ਦੇ ਪਰਿਵਾਰਾਂ ਦੀਆਂ ਹੀ ਅਗਲੀਆਂ ਸ਼ਾਖਾਵਾਂ ਜਿਹੜੀਆਂ ਇਹਨਾਂ ਦੇਸ਼ਾਂ ਵਿੱਚ ਬੈਠੀਆਂ ਹੋਈਆਂ ਨੇ, ਇੱਥੇ ਕਾਬਜ ਹੋ ਕੇ ਉਹ ਕੀ ਪ੍ਰਚਾਰ ਕਰ ਰਹੀਆਂ ਨੇ। ਜਿਹੜੀਆਂ ਅਮਰੀਕਾ ਦੀਆਂ ਕਮੇਟੀਆਂ, ਉਹ ਕਹਿੰਦੀਆਂ ਜੀ ਜਿਹੜਾ ਹਥਿਆਰਬੰਦ ਕਾਨੂੰਨ ਹੈ, ਅਮਰੀਕਾ ਦਾ ਵਿਧਾਨ ਹੈ, ਕਹਿੰਦੇ ਉਹ ਗਲਤ ਹੈ, ਉਹਨੂੰ ਬਦਲਣਾ ਚਾਹੀਦਾ। ਇੱਕ ਸਿੱਖ ਦਾ ਕਹਿਣਾ ਕਿ ਤਿਆਰ ਬਰ ਤਿਆਰ ਹੋਣਾ ਗਲਤ ਹੈ, ਤੁਸੀਂ ਖੁਦ ਸੋਚ ਸਕਦੇ ਹੋ ਕਿਹੋ ਜਿਹੀ ਲੀਡਰਸ਼ਿਪ ਹੈ। ਇਹ ਤੁਹਾਡੀ ਲੀਡਰਸ਼ਿਪ ਦਾ ਨਤੀਜਾ ਅੱਜ ਤੁਹਾਨੂੰ ਅਮਰੀਕਾ 'ਚ ਅਮਰੀਕਾ ਦੇ ਸਿੱਖਾਂ ਨੂੰ ਛਿੱਤਰ ਪੈ ਰਹੇ ਨੇ। ਇਹ ਘਟੀਆ ਲੀਡਰਸ਼ਿਪ, ਇਹ ਘਟੀਆ ਲੋਕ, ਇਹ ਘਟੀਆ ਪ੍ਰਚਾਰ। ਸਾਧ ਸੰਗਤ, ਸਿੱਖੀ ਦਾ ਤੇ ਸਪਸ਼ਟ ਪਹਿਲਾ ਹੀ ਜਿਹੜਾ ਪਹਿਲਾ ਹੀ ਕਦਮ ਹੈ ਉਹ ਆਤਮ ਨਿਰਭਰਤਾ ਵੱਲ ਹੈ। ਤੇ ਇਹ ਲੋਕ ਚਾਹੁੰਦੇ ਨੇ ਕਿ ਤੁਸੀਂ ਨਾ ਪੁੰਸਕ ਬਣ ਜਾਓ। ਗੁਰੂ ਗੋਬਿੰਦ ਸਿੰਘ ਸਪਸ਼ਟ ਕਰਦੇ ਨੇ, ਬਿਨ ਸ਼ਸਤਰ ਨਰ ਭੇਡ ਜਾਣੋ। ਸਾਧ ਸੰਗਤ, ਜੇ ਤੁਸੀਂ ਭੇਡਾਂ ਬਣਦੇ ਹੋ, ਮੈਂ ਬੇਨਤੀ ਕਰਾਂ, ਤੁਸੀਂ ਆਪਣੇ ਹਥਿਆਰ ਛੱਡ ਕੇ ਭੇਡਾਂ ਬਣਦੇ ਹੋ, ਤੁਹਾਡੇ ਛਿੱਤਰ ਹੀ ਪੈਣੇ ਨੇ। ਇਹ ਗੱਲ 'ਚ ਤੁਸੀਂ ਆਪਣੇ ਮਨ ਵਿੱਚ ਕਿਸੇ ਪ੍ਰਕਾਰ ਦੀ ਕੋਈ ਸ਼ੰਕਾ ਨਾ ਰੱਖੋ। ਜੇ ਤੁਸੀਂ ਹਥਿਆਰਾਂ ਤੋਂ ਬਿਨਾਂ ਰਹਿੰਦੇ ਹੋ, ਸਰਕਾਰ ਦੇ ਗੋਡਿਆਂ ਵਿੱਚ ਰਹਿੰਦੇ ਹੋ, ਤੁਹਾਡੇ ਇੰਡੀਆ 'ਚ ਵੀ ਛਿੱਤਰ ਪੈਣੇ ਨੇ, ਪੰਜਾਬ 'ਚ ਵੀ ਛਿੱਤਰ ਪੈਣੇ ਨੇ, ਤੁਸੀਂ ਦੁਨੀਆ ਦੇ ਕਿਸੇ ਕੋਨੇ 'ਚ ਜਾ ਕੇ ਲੁਕ ਜਾਓ, ਤੁਹਾਡੇ ਛਿੱਤਰ ਪੈਣੇ ਨੇ। ਤੁਹਾਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੀ ਲੋੜ ਹੈ।
ਹਮਲੇ ਜਿਹੜੇ ਆ ਕਦੀ ਵੀ ਕਿਸੇ ਨਾਲ ਹੋ ਸਕਦੇ ਨੇ, ਪਰ ਜਿੱਲੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਹੀ ਰਹਿਣ, ਅਚਾਨਕ ਵਿੱਚ ਕਿਸੇ ਵੀ ਵਿਅਕਤੀ ਤੇ ਕਿਸੇ ਪ੍ਰਕਾਰ ਦਾ ਹਮਲਾ ਹੋ ਸਕਦਾ, ਇਹ ਕੋਈ ਵੱਡੀ ਗੱਲ ਨਹੀਂ ਤੇ ਉਹਦੇ ਸੱਟ ਮਾਰ ਵੀ ਹੋ ਸਕਦੀ। ਪਰ ਜਿੱਲੇ ਇੱਕ ਹਮਲੇ ਇੰਨੀ ਤੌਰ ਤੇ ਵੱਧ ਜਾਣ ਤਦ ਪੰਥ ਨੂੰ ਆਪਣੀ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ। ਪਰ ਸਾਡੀ ਘਟੀਆ ਲੀਡਰਸ਼ਿਪ, ਇਹ ਖੱਬੇ ਪੱਖੀ ਵਿਚਾਰਧਾਰਾ ਦਾ ਸਾਡੇ ਗੁਰੂ ਘਰ ਤੇ ਪੰਥ ਵਿੱਚ ਹਾਵੀ ਹੋਣ ਦਾ ਨਤੀਜਾ ਹੈ ਕਿ ਅੱਜ ਸਾਡੇ ਲੋਕਾਂ ਨੂੰ ਉਸ ਖਿੱਤੇ ਦੇ ਅੰਦਰ ਇੰਨੇ ਜ਼ਿਆਦਾ ਛਿੱਤਰ ਪੈ ਰਹੇ ਨੇ ਤੇ ਪਈ ਜਾ ਰਹੇ ਨੇ। ਅਸੀਂ ਬਾਰ-ਬਾਰ ਸਾਡੀਆਂ ਸੋ ਕਾਲਡ ਪੰਥਕ ਕਹਾਉਣ ਵਾਲੀਆਂ ਜਥੇਬੰਦੀਆਂ ਸਾਨੂੰ ਮਨ ਘੜਤ ਕਹਾਣੀਆਂ ਬਣਾ ਕੇ ਸਿਖਾਉਂਦੀਆਂ ਨੇ ਜੀ ਅਸੀਂ ਐਂ ਕਰ ਦੇਣਾ, ਅਸੀਂ ਜੀ ਆਹ ਪਾਸ ਕਰਾ ਦੇਣਾ, ਅਸੀਂ ਉਹ ਪਾਸ ਕਰਾ ਦੇਣਾ। ਸਾਧ ਸੰਗਤ, ਬਿਨਾਂ ਆਤਮ ਨਿਰਭਰ ਹੋਏ ਮੈਂ ਬੇਨਤੀ ਕਰਾਂ, ਅਮਰੀਕਾ ਦਾ ਵਿਧਾਨ ਕਹਿੰਦਾ ਕਿ ਤੁਹਾਨੂੰ ਅਧਿਕਾਰ ਹੈ ਹਥਿਆਰ ਰੱਖਣ ਦਾ, ਤੁਹਾਨੂੰ ਅਧਿਕਾਰ ਹੈ ਹਥਿਆਰ ਦੀ ਵਰਤੋਂ ਕਰਨ ਦਾ, ਤੁਹਾਨੂੰ ਹਥਿਆਰ ਹੈ ਹਥਿਆਰ ਦੀ ਵਰਤੋਂ ਕਰਕੇ ਆਪਣੀ ਸੁਰੱਖਿਆ ਲਈ ਕਿਸੇ ਦੀ ਜਾਨ ਤੱਕ ਲੈਣ ਦਾ। ਤੇ ਤੁਸੀਂ ਕਹਿ ਰਹੇ ਹੋ ਜੀ ਨਹੀਂ ਅਸੀਂ ਕਾਨੂੰਨ ਇਦਾਂ ਦਾ ਪਾਸ ਕਰ ਦੇਣਾ, ਅਸੀਂ ਆਹ ਕਰ ਦੇਣਾ, ਅਸੀਂ ਤੁਸੀਂ ਉਸ ਸਿਸਟਮ ਦੇ ਖਿਲਾਫ ਚੱਲ ਰਹੇ ਹੋ ਜਿਹੜਾ ਸਿਸਟਮ ਗੁਰਮਤ ਤੇ ਆਧਾਰਿਤ ਹੈ। ਅੱਜ ਜੇ ਸਾਡੇ ਲੋਕਾਂ ਤੇ ਹਮਲੇ ਹੋ ਰਹੇ ਨੇ, ਇਹ ਸਾਡੀ ਮਾੜੀ ਸੋਚ ਦਾ ਨਤੀਜਾ ਹੈ ਕਿ ਸਾਨੂੰ ਛਿੱਤਰ ਪੈ ਰਹੇ ਨੇ। ਸਭ ਤੋਂ ਵੱਡਾ ਕਾਰਨ ਸਾਨੂੰ ਜਿਹੜੇ ਉਹ ਪੰਜਾਬ, ਦਿੱਲੀ ਤੇ ਸਾਰੇ ਆ ਬਾਹਮਣ ਰਾਜ ਵਿੱਚ ਜਿਹੜੇ ਛਿੱਤਰ ਪੈਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਨਿਹੱਥੇ ਹਾਂ ਤੇ ਸਾਡੀ ਲੀਡਰਸ਼ਿਪ ਸਾਨੂੰ ਨਿਹੱਥੀ ਕਰਦੀ ਹੈ। ਇਹੀ ਸਾਡੇ ਨਾਲ ਪੰਜਾਬ 'ਚ ਹੋ ਰਿਹਾ, ਇਹੀ ਸਾਡੀ ਲੀਡਰਸ਼ਿਪ ਸਾਨੂੰ ਅਮਰੀਕਾ ਵਿੱਚ ਕਰਾ ਰਹੀ ਹੈ। ਸਾਡੇ ਬਹੁਤ ਹੀ ਚੰਗੇ ਗੁਰਸਿੱਖ ਨੇ, ਮੈਂ ਬੇਨਤੀ ਕਰਾਂ, ਬਹੁਤ ਹੀ ਚੰਗੇ ਗੁਰਸਿੱਖ ਨੇ, ਜਿਵੇਂ ਕਿ gursant singh ਜੀ, ਜੋ ਪੰਥ ਨੂੰ ਸਮਝਾ ਰਹੇ ਨੇ। ਮੈਂ ਬੇਨਤੀ ਕਰਾਂ, ਜੋ ਪੰਥ ਨੂੰ ਸਮਝਾ ਰਹੇ ਨੇ ਕਿ ਇਹ ਜਿਹੜੀ ਸ਼ਸਤਰ ਧਾਰਨ ਦੀ ਜਿਹੜੀ ਆਪਣੀ ਸੋਚ ਹੈ, ਉਹ ਕੱਲੀ ਇਹ ਵਿਧਾਨਕ ਸੋਚ ਨਹੀਂ ਅਮਰੀਕਾ ਦੀ, ਇਹ ਸਿੱਖੀ ਤੇ ਪੰਥ ਦੀ ਮੁੱਢਲੇ ਤੌਰ ਤੋਂ ਸੋਚ ਹੈ ਜਿਹਨਾਂ ਸਾਨੂੰ ਜੁੜਨਾ ਚਾਹੀਦਾ। ਮੈਂ ਬੇਨਤੀ ਕਰਦਾ ਜਿੰਨੇ ਵੀ ਅਮਰੀਕਾ ਦੇ ਸਿੱਖ ਨੇ, ਅਮਰੀਕਾ 'ਚ ਰਹਿਣ ਵਾਲੇ ਨੇ, ਤੁਹਾਨੂੰ ਇਹੋ ਜਿਹੇ ਗੁਰਸਿੱਖਾਂ ਦੇ ਨਾਲ ਸੰਗਤ ਕਰਨ ਦੀ ਲੋੜ ਹੈ, ਇਹੋ ਜਿਹੇ ਗੁਰਸਿੱਖਾਂ ਤੋਂ ਸੇਧ ਲੈਣ ਦੀ ਲੋੜ ਹੈ। ਕਿਉਂਕਿ ਅਸੀਂ ਦੇਖ ਹੀ ਲਿਆ ਜਿੱਲੇ ਉਸ ਗੁਰਦੁਆਰੇ ਵਿੱਚ ਹਮਲਾ ਹੋਇਆ ਸੀ, ਉੱਥੇ ਸਾਡੇ ਲੋਕਾਂ ਦਾ ਕੀ ਵਿਵਹਾਰ ਸੀ, ਕਿਵੇਂ ਕਮਰਿਆਂ ਵਿੱਚ ਲੁਕ ਲੁਕ ਕੇ ਆਪਣੀ ਜਾਨ ਬਚਾਉਣ ਦੀਆਂ ਗੱਲਾਂ ਕਰ ਰਹੇ ਸਨ। ਇਹ ਉਸ ਦੇਸ਼ ਵਿੱਚ ਜਿਸ ਦੇਸ਼ ਵਿੱਚ ਤੁਹਾਨੂੰ ਇਤਨੇ ਅਧਿਕਾਰ ਦਿੱਤੇ ਨੇ। ਸਾਧ ਸੰਗਤ, ਜੇ ਤੁਹਾਡੇ ਤੇ ਇਸ ਤਰ੍ਹਾਂ ਹਮਲਾ ਹੁੰਦਾ ਹੈ, ਮੈਂ ਬੇਨਤੀ ਕਰਾਂ, ਸਾਰੇ ਅਧਿਕਾਰ, ਸਾਰੀਆਂ ਚੀਜ਼ਾਂ ਤੁਹਾਡੇ ਆਪ ਮਿਲਣ ਦੇ ਹੋਣ ਦੇ ਬਾਵਜੂਦ ਇਹ ਕਿਸੇ ਹੋਰ ਦੀ ਗਲਤੀ ਨਹੀਂ, ਇਹ ਤੁਹਾਡੀ ਆਪ ਦੀ ਗਲਤੀ ਹੈ। ਗੁਰੂ ਗੁਰੂ ਸਾਹਿਬ ਨੇ ਸਪਸ਼ਟ ਕੀਤਾ, ਜੇ ਤੁਸੀਂ ਗੁਰੂ ਸਾਹਿਬ ਦੀ ਵਿਚਾਰਧਾਰਾ ਦੇ ਖਿਲਾਫ ਜਾਓਗੇ ਤੇ ਤੁਹਾਡੇ ਨਾਲ ਉਹੀ ਹੋਣਾ ਜੋ ਤੁਹਾਡੇ ਨਾਲ ਹੁੰਦਾ ਆ ਰਿਹਾ। ਮੈਂ ਬੇਨਤੀ ਕਰਦਾ ਸਪਸ਼ਟ। ਅੱਜ ਲੋਕੀ ਗੱਲ ਕਰ ਰਹੇ ਨੇ ਜੀ ਉੱਥੇ ਐਦਾਂ ਹੋ ਗਿਆ, ਫਿਰ ਦੇਖੋ ਤੁਸੀਂ ਇੰਡੀਆ ਚੋਂ ਛਿੱਤਰ ਤੁਹਾਡੇ ਪਏ, ਤੁਸੀਂ ਉੱਥੇ ਦੌੜ ਕੇ ਚਲੇ ਗਏ। ਹੁਣ ਜੇ ਉੱਥੋਂ ਦੌੜ ਕੇ ਚਲੇ ਜਾਂਦੇ ਫਿਰ ਹੋਰ ਜਗ੍ਹਾ ਚਲੋ ਜਾਓਗੇ। ਕਿਸ ਤਰ੍ਹਾਂ ਇੱਥੋਂ ਚੰਦ ਤੇ ਤਾਂ ਦੌੜ ਨਹੀਂ ਜਾਣਾ ਇਸ ਧਰਤੀ ਤੋਂ, ਕਿਤੇ ਨਾ ਕਿਤੇ ਤੇ ਖੜੇ ਰਹਿ ਕੇ ਤੁਹਾਨੂੰ ਆਪਣਾ ਆਪਣੇ ਆਪ ਨੂੰ ਬਚਾਉਣਾ, ਆਪਣੇ ਆਪ ਨੂੰ ਖੜੇ ਹੋਣਾ ਪੈਣਾ। ਮੈਂ ਬੇਨਤੀ ਕਰਦਾ ਸੰਗਤਾਂ ਦੇ ਚਰਨਾਂ ਵਿੱਚ, ਅਸੀਂ ਸਿੱਖੀ ਨਾਲ ਜੁੜੀਏ, ਅਸੀਂ ਚੰਗੇ ਗੁਰਸਿੱਖਾਂ ਨਾਲ ਜੁੜੀਏ ਜੋ ਸਾਨੂੰ ਗੁਰਮਤ ਨਾਲ ਜੋੜ ਰਹੇ ਨੇ। gursant singh ਜੀ ਵਰਗੇ ਜਿਹੜੇ ਇਹ ਸੰਪੂਰਨ ਗੁਰਸਿੱਖ ਜੋ ਕਿ ਮੁੱਢਲੇ ਤੌਰ ਤੇ ਸਿੱਖੀ ਦੀ ਵਿਚਾਰਧਾਰਾ ਨਾਲ ਲੋਕਾਂ ਨੂੰ ਜੋੜ ਰਹੇ ਨੇ, ਤੇ ਸਾਡੀ ਇਹੀ ਬੇਨਤੀ ਹੈ ਵੀ ਇਹੋ ਜਿਹੇ ਗੁਰਸਿੱਖਾਂ ਦੇ ਚਰਨਾਂ ਨਾਲ ਜੁੜੀਏ ਤੇ ਪੰਥ ਦੀ ਜਿਹੜੀ ਮੁੱਢਲੇ ਤੌਰ ਤੋਂ ਵਿਚਾਰਧਾਰਾ ਹੈ ਆਤਮ ਨਿਰਭਰਤਾ ਦੀ, ਉਹਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।